ਔਰ ਇਸ ਭਗਵੰਤ ਮਾਨ ਨੂੰ ਵੀ ਦੱਸ ਦਿਆਂਗੇ ਤੇ ਮਾਨਾ, ਤੇਰੇ ਰਾਜ ਦੇ ਵਿੱਚ ਤੂੰ ਕਹਿੰਦਾ ਮੈਂ ਬਦਲੀ ਜਿਹੜੀਆਂ ਬੇਅਦਬੀਆਂ ਹੋਈਆਂ ਨੇ 1 ਮਿੰਟ 'ਚ ਦੋਸ਼ੀਆਂ ਨੂੰ ਲਾਉਂਗਾ। ਉਹ ਕਿਹੜਾ ਦੋਸ਼ੀ ਲੱਭਿਆ ਜੀ ਅੱਜ ਤੱਕ? ਦੱਸ ਤੇ ਸਹੀ ਜ਼ਰਾ। ਆ ਤੇਰੇ ਰਾਜ ਦੇ ਵਿੱਚ ਸਭ ਕੁਝ ਹੋ ਰਿਹਾ ਹੈ ਤੇ ਉਲਟਾ ਸਿੰਘਾਂ ਦੇ ਪਰਚੇ। ਜਿਹੜੀ ਆਪ ਮੁਹਾਰੀ ਬੋਲੀ ਜਾਂਦੀ ਆ, ਜਿਹਦਾ ਨਾ ਕੋਈ ਬੋਲਣ ਲੱਗਿਆ ਕੋਈ ਪਤਾ ਹੀ ਨਹੀਂ ਲੱਗਦਾ ਵੀ ਉਹ ਕੀ ਕੁਝ ਬੋਲ ਜਾਂਦੀ ਆ। ਕਿਸਾਨਾਂ ਤੇ ਉਹ ਬੋਲ ਗਈ, ਸਮੁੱਚੇ ਪੰਜਾਬ ਤੇ ਬੋਲਦੀ, ਸਮੁੱਚੀ ਕੌਮ ਤੇ ਬੋਲੀ ਜਾਂਦੀ ਆ। ਅੱਤਵਾਦੀ, ਆਤੰਕਵਾਦੀ ਸਾਰੇ ਇਹਨਾਂ ਨੂੰ ਅੱਤਵਾਦੀ ਹੀ ਦੀਂਹਦੇ ਨੇ ਉਹਨਾਂ ਤੇ ਤਾਂ ਕੋਈ ਕਾਰਵਾਈ ਨਹੀਂ।
ਜੀ।
ਕਿ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ, ਉਹਦੀ ਜਦੋਂ ਪੁੱਛਗਿੱਛ ਕੀਤੀ ਗਈ, ਉਹਦੀਆਂ ਆਡੀਓ ਵੀਡੀਓ ਆਈਆਂ ਨੇ, ਜਿਹਨੇ ਇਹ ਗੱਲ ਕਹੀ ਹੈ ਕਿ ਇਹ ਮੈਨੂੰ, ਉਹਨੂੰ ਪੁੱਛਿਆ ਗਿਆ ਵੀ ਤੈਨੂੰ ਇੱਥੇ ਭੇਜਿਆ ਕਿਹਨੇ ਆ, ਤੇ ਉਹ ਕਹਿੰਦਾ ਕਿ ਮੇਰੀ ਭੂਆ ਨੇ ਮੈਨੂੰ ਭੇਜਿਆ। ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਉੱਥੇ ਪੀੜ੍ਹਾ ਸਾਹਿਬ ਦੇ ਉੱਤੇ ਛਾਲ ਮਾਰ ਕੇ ਬਹਿ ਜਾਂਦਾ, ਉਹ ਬੰਦਾ ਫੜਿਆ ਜਾਂਦਾ, ਕਹਿੰਦੇ ਜੀ ਇਹ ਮੈਂਟਲ ਹੈ। ਜਿੰਨੀਆਂ ਵੀ ਹਰਕਤਾਂ ਜਿਹੜੀਆਂ ਇਹ ਕਰ ਰਹੇ ਨੇ, ਮਾੜੀਆਂ ਹਰਕਤਾਂ ਕਰ ਰਹੇ ਨੇ, ਉਹਨਾਂ ਨੂੰ ਇਹ ਗੱਲ ਪ੍ਰਸ਼ਾਸਨ ਜਿਹੜਾ ਹੈ ਉਹਨਾਂ ਦੇ ਬਚਾਅ ਵਿੱਚ ਆ। 450 ਤੋਂ ਵੱਧ ਕਿਸਾਨ ਜਿਹੜਾ ਉਹ ਫੱਟੜ ਹੈ, ਦੋਵੇਂ ਦੋਵੇਂ ਅੱਖਾਂ ਚਲੇ ਗਈਆਂ ਨੇ, ਲੱਤਾਂ ਚਲੇ ਗਈਆਂ ਨੇ, ਬਾਹਾਂ ਜਿਹੜੀਆਂ ਨੇ ਉਹ ਬੇਕਾਰ ਹੋ ਗਈਆਂ ਨੇ। ਇੱਕ ਆਦਮੀ ਦੀ ਸਿਰ ਦੀ ਖੋਪੜੀ ਜਿਹੜੀ ਆ ਉਹ ਇੱਥੋਂ ਕੱਢ ਕੇ ਤੇ ਉਹਦੇ ਪੇਟ 'ਚ ਰੱਖੀ ਹੋਈ ਹੈ। ਉਹ ਜਦੋਂ ਠੀਕ ਹੋਏਗਾ ਤਾਂ ਫੇਰ ਉਹ ਰੱਖੀ ਜਾਣੀ ਆ। ਇੱਥੇ ਕਿਸੇ ਨੂੰ ਦਰਦੀ ਹਮਦਰਦੀ ਨਹੀਂ।
ਬਾਪੂ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਪੂ ਜੀ, ਕੀ ਕਹੋਗੇ ਸਾਰੇ ਮਸਲੇ ਦੇ ਉੱਤੇ? ਅੱਜ ਵੀ ਇਕੱਤਰਤਾ ਹੋਈ ਹੈ, ਅੱਜ ਵੀ ਸਿੱਖ ਜਥੇਬੰਦੀਆਂ ਇਕੱਤਰ ਹੋਈਆਂ ਨੇ ਫਿਰੋਜ਼ਪੁਰ ਦੇ ਵਿੱਚ, ਤੇ ਇਸ ਤੋਂ ਪਹਿਲਾਂ ਵੀ ਇਹ ਇਕੱਤਰਤਾਵਾਂ ਹੋ ਚੁੱਕੀਆਂ, ਪਰ ਪ੍ਰਸ਼ਾਸਨ ਦੇ ਕੰਨ ਦੇ ਉੱਤੇ ਜੇ ਮੈਂ ਕਹਿ ਦੇਵਾਂ ਕਿ ਜੂੰ ਸਰਕਦੀ ਹੋਈ ਹੁਣ ਤੱਕ ਨਜ਼ਰ ਨਹੀਂ ਆਈ।
ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਾਂਗਾ ਕਿ ਆਪਾਂ ਹੁਣ ਇਸ ਟਾਈਮ ਦੇ ਉੱਤੇ ਫਿਰੋਜ਼ਪੁਰ ਸ਼ਹਿਰ ਦੇ ਅੰਦਰ ਜੋ ਗੁਰਦੁਆਰਾ ਸਾਹਿਬ, ਸਾਰਾਗੜ੍ਹੀ ਗੁਰਦੁਆਰਾ ਸਾਹਿਬ ਹੈ, ਇੱਥੇ ਆਪਾਂ ਖੜੇ ਹਾਂ।
ਜੀ।
ਤੇ ਅੱਜ ਜਿਹੜਾ ਮਸਲਾ ਬੰਡਾਲੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜੋ ਮਈ ਮਹੀਨੇ ਦੇ 4 ਤਰੀਕ ਨੂੰ ਜਿਹੜੀ ਆ ਉੱਥੇ ਇੱਕ ਲਖਵਿੰਦਰ ਸਿੰਘ ਨਾਂ ਦੇ ਬੰਦੇ ਵੱਲੋਂ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ ਤੇ ਉੱਥੇ ਭਾਵਨਾਵਾਂ ਨੂੰ ਨਾ ਸੰਭਾਲਦੇ ਹੋਏ ਨੌਜਵਾਨ ਵੱਲੋਂ ਮਤਲਬ ਕਿ ਜਿਹੜਾ ਸੀ ਉਹਨੂੰ ਕੁਟਾਪਾ ਚਾੜ੍ਹਤਾ ਤੇ ਮੁੜ ਕੇ ਪੁਲਿਸ ਨੂੰ ਦਿੱਤਾ ਤੇ ਉਸ ਤੋਂ ਬਾਅਦ ਉਹਦੀ ਮੌਤ ਹੋ ਗਈ। ਔਰ ਅਫਸੋਸ ਇਸ ਗੱਲ ਦਾ ਹੈ ਕਿ ਅੱਜ ਇਸ ਵਾਸਤੇ ਇਕੱਠੇ ਹੋਏ ਹਾਂ ਕਿ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ, ਉਹਦੀ ਜਦੋਂ ਪੁੱਛਗਿੱਛ ਕੀਤੀ ਗਈ, ਉਹਦੀਆਂ ਆਡੀਓ ਵੀਡੀਓ ਆਈਆਂ ਨੇ, ਜਿਹਨੇ ਇਹ ਗੱਲ ਕਹੀ ਹੈ ਕਿ ਇਹ ਮੈਨੂੰ, ਉਹਨੂੰ ਪੁੱਛਿਆ ਗਿਆ ਵੀ ਤੈਨੂੰ ਇੱਥੇ ਭੇਜਿਆ ਕਿਹਨੇ ਆ, ਤੇ ਉਹ ਕਹਿੰਦਾ ਕਿ ਮੇਰੀ ਭੂਆ ਨੇ ਮੈਨੂੰ ਭੇਜਿਆ। ਔਰ ਉਹ ਜਿਹੜੀ ਰਿਕਾਰਡਿੰਗ ਆ ਉਹ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਗਈ ਆ, ਲੇਕਿਨ ਉਹ ਤੇ ਇੰਨਾ ਸਮਾਂ ਬੀਤ ਜਾਣ ਤੇ ਅਜੇ ਤੱਕ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ। ਦੂਸਰੇ ਪਾਸੇ ਜਿਨ੍ਹਾਂ ਨੇ ਉੱਥੇ ਭੀੜ ਦੇ ਵਿੱਚੋਂ ਕੋਈ ਪਤਾ ਨਹੀਂ ਹੁੰਦਾ ਵੀ ਕੌਣ ਕੀ, ਕਿਹੜੀ ਸੱਟ ਕਿਹਨੇ ਮਾਰੀ ਆ ਤੇ ਕਿਹਨੇ ਨਹੀਂ ਮਾਰੀ, ਪਰ ਉਹ ਸੱਟ ਜਿਹੜੀ ਮਾਰਨ ਦਾ, ਉਹਨੂੰ ਜਿਹੜਾ ਫੜਿਆ, ਉਹਨੂੰ ਜਿਹੜਾ ਕੁੱਟਿਆ, ਉਹਦਾ ਕਾਰਨ ਕੀ ਸੀ? ਉਸ ਕਾਰਨ ਪਿੱਛੇ ਨਹੀਂ ਕੋਈ ਜਾਂਦਾ। ਅੱਜ ਤੱਕ ਜਿੰਨੀਆਂ ਵੀ ਗੁਰੂ ਘਰਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਉਹਨਾਂ ਸਾਰਿਆਂ ਨੂੰ ਜਿਹੜਾ ਇਹੀ ਕਿਹਾ ਗਿਆ ਕਿ ਮੈਂਟਲ। ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਉੱਥੇ ਪੀੜ੍ਹਾ ਸਾਹਿਬ ਦੇ ਉੱਤੇ ਛਾਲ ਮਾਰ ਕੇ ਬਹਿ ਜਾਂਦਾ, ਉਹ ਬੰਦਾ ਫੜਿਆ ਜਾਂਦਾ, ਕਹਿੰਦੇ ਜੀ ਇਹ ਮੈਂਟਲ ਹੈ। ਜਿੰਨੀਆਂ ਵੀ ਹਰਕਤਾਂ ਜਿਹੜੀਆਂ ਇਹ ਕਰ ਰਹੇ ਨੇ, ਮਾੜੀਆਂ ਹਰਕਤਾਂ ਕਰ ਰਹੇ ਨੇ, ਉਹਨਾਂ ਨੂੰ ਇਹ ਗੱਲ ਪ੍ਰਸ਼ਾਸਨ ਜਿਹੜਾ ਹੈ ਉਹਨਾਂ ਦੇ ਬਚਾਅ ਵਿੱਚ ਆ ਜਾਂਦਾ ਇਹ ਜੀ ਮੈਂਟਲ ਹੈ। ਓਏ ਉਸ ਮੈਂਟਲ ਨੇ ਕਿਤੇ ਹੋਰ ਤੇ ਕਿਉਂ ਨਹੀਂ ਕੀਤਾ? ਮੈਂ ਨਹੀਂ ਕਵਾਂਗਾ, ਮੈਂ ਇੱਕ ਜ਼ਿੰਮੇਵਾਰ ਬੰਦਾ, ਮੈਂ ਗੱਲ ਜਿਹੜੀ ਆ ਸੋਚ ਸਮਝ ਕੇ ਕਵਾਂਗਾ ਵੀ ਉਹ ਜਿਹੜੇ ਮੈਂਟਲ ਇਸ ਤਰ੍ਹਾਂ ਦੇ ਗੁਰੂ ਗ੍ਰੰਥ ਸਾਹਿਬ ਨੂੰ ਹੀ ਟਾਰਗੇਟ ਕਰਦੇ ਨੇ, ਉਹ ਕਿਉਂ? ਫਿਰ ਕਈ ਥਾਵਾਂ ਤੇ ਜਿੱਥੇ ਕਿਤੇ ਬੰਦਿਆਂ ਨੇ ਜੋਸ਼ ਚ ਆਇਆ, ਗੁੱਸੇ ਚ ਆਇਆ, ਭਾਵਨਾਵਾਂ ਦੇ ਮੁਤਾਬਕ ਉਹਨਾਂ ਨੇ ਉਹਦਾ ਸੋਧਾ ਲਾਤਾ ਉਹਨਾਂ ਦਾ, ਉੱਥੇ ਕਹਿੰਦੇ ਨੇ ਵੀ ਇਹ ਬੰਦਾ ਮਾਰਤਾ, ਜੇ ਮਾਰਦੇ ਨਾ ਤੇ ਅਸੀਂ ਕੱਢ ਲੈਣਾ ਸੀ। ਕਿੰਨੇ ਬੰਦੇ ਨੇ ਜਿਹੜੇ ਹੁਣ ਤੱਕ ਵੀ ਜੇਲ੍ਹਾਂ 'ਚ ਬੈਠੇ ਨੇ, ਜਿਹੜੇ ਨਹੀਂ ਮਾਰੇ?
ਜੀ ਬਿਲਕੁਲ।
ਕੀ ਉਹਦੀ ਤਹਿ ਤੱਕ ਗਏ ਨੇ? ਐਸੇ ਕੇਸ ਦੇ ਵਿੱਚ ਜਿਹੜਾ ਬੰਦਾ ਫੜਿਆ ਗਿਆ ਲਖਵਿੰਦਰ, ਉਹ ਕਹਿੰਦਾ ਕਿ ਮੇਰੀ ਭੂਆ ਨੇ ਮੈਨੂੰ ਭੇਜਿਆ।
ਜੀ।
ਕੀ ਗੱਲ ਹੈ, ਪ੍ਰਸ਼ਾਸਨ ਨੇ ਉਹਦੀ ਹੁਣ ਤੱਕ ਪੜਤਾਲ ਕਿਉਂ ਨਹੀਂ ਕੀਤੀ? ਕਿਤੇ ਸਿੱਖ ਤੇ ਆ ਹੁਣ ਮਾੜਾ ਜਿਹਾ ਥੱਪੜ ਮਾਰਤਾ ਉਹ ਲੜਕੀ ਨੇ, ਉਹ ਕੰਗਨਾ ਰਣੌਤ ਤੇ, ਜਿਹੜੀ ਆਪ ਮੁਹਾਰੀ ਬੋਲ ਜਾਂਦੀ ਆ, ਜਿਹਦਾ ਨਾ ਕੋਈ ਬੋਲਣ ਲੱਗਿਆ ਕੋਈ ਪਤਾ ਹੀ ਨਹੀਂ ਲੱਗਦਾ ਵੀ ਉਹ ਕੀ ਕੁਝ ਬੋਲ ਜਾਂਦੀ ਆ। ਕਿਸਾਨਾਂ ਤੇ ਉਹ ਬੋਲ ਗਈ, ਸਮੁੱਚੇ ਪੰਜਾਬ ਤੇ ਬੋਲਦੀ, ਸਮੁੱਚੀ ਕੌਮ ਤੇ ਬੋਲੀ ਜਾਂਦੀ ਆ। ਅੱਤਵਾਦੀ, ਆਤੰਕਵਾਦੀ ਸਾਰੇ ਇਹਨਾਂ ਨੂੰ ਅੱਤਵਾਦੀ ਹੀ ਦੀਂਹਦੇ ਨੇ ਉਹਨਾਂ ਤੇ ਤਾਂ ਕੋਈ ਕਾਰਵਾਈ ਨਹੀਂ।
ਜੀ।
ਤੇ ਜੇ ਸਿੱਖ ਕੋਈ ਕਿਸੇ ਕਿਸੇ ਕਿਸਮ ਦੀ ਕੋਈ ਭਾਵਨਾ ਚ ਆ ਕੇ ਜਿਹੜਾ ਉਹ ਕਾਰਵਾਈ ਕਰਨਾ ਤੇ ਉਹਨਾਂ ਤੇ ਕਾਨੂੰਨ ਨੇ। ਸੋ ਅੱਜ ਅਸੀਂ ਇੱਥੇ ਮੀਟਿੰਗ ਕਰਕੇ ਅਸੀਂ ਇਹ ਫੈਸਲਾ ਕੀਤਾ ਕਿ ਅੱਜ ਪ੍ਰਸ਼ਾਸਨ ਨੂੰ ਮਿਲ ਕੇ ਤੇ ਉਹਨਾਂ ਨੂੰ ਪੁੱਛਿਆ ਜਾਵੇਗਾ ਕਿ ਅੱਜ ਤੋਂ ਇੱਕ ਮਹੀਨਾ ਮਹੀਨੇ ਤੋਂ ਉੱਤੇ ਸਮਾਂ ਹੋ ਗਿਆ, ਤੁਹਾਨੂੰ ਲਿਖਤੀ ਦਰਖਾਸਤ ਦਿੱਤੀ ਸੀ ਤੇ ਜਿਹਦੇ ਵਿੱਚ ਤੁਹਾਨੂੰ ਉਹ ਵੀਡੀਓ ਵੀ ਦਿੱਤੀ ਆ, ਉਹਦੀ ਆਡੀਓ ਜਿਹੜੀ ਦਿੱਤੀ ਹੋਈ ਆ ਵੀ ਜਿਹਦੇ ਵਿੱਚ ਉਹ ਲਖਵਿੰਦਰ ਜਿਹੜਾ ਇਹ ਗੱਲ ਕਹਿ ਰਿਹਾ ਕਿ ਮੇਰੀ ਭੂਆ ਨੇ ਮੈਨੂੰ ਭੇਜਿਆ। ਪੁਲਿਸ ਨੇ ਅੱਜ ਤੱਕ ਉਹਦੀ ਪੜਤਾਲ ਕਰਕੇ ਉਹਦੀ ਤਹਿ ਤੱਕ ਕਿਉਂ ਨਹੀਂ ਗਈ? ਉਹ ਭੂਆ ਕੌਣ ਹੈ? ਉਹਨੇ ਉਹਨੂੰ ਕਿਉਂ ਭੇਜਿਆ? ਭੂਆ ਦੇ ਪਿੱਛੇ ਕੌਣ ਹੈ? ਇੱਕ ਲਾਈਨ ਲੱਗਣੀ ਚਾਹੀਦੀ ਹੈ। ਇਹ ਕਿੱਥੋਂ ਚੱਲਦੀ ਹੈ? ਜਿੰਨਾ ਚਿਰ ਉਹਦੇ ਮੁੱਢ ਤੱਕ ਨਹੀਂ ਜਾਂਦੇ, ਅੱਜ ਅਸੀਂ ਪੁੱਛ ਕੇ ਤੇ ਉਹਨਾਂ ਨੂੰ ਇੱਕ ਅਲਟੀਮੇਟਮ ਦੇਣ ਜਾ ਰਹੇ ਹਾਂ ਔਰ ਉਸ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਆ ਸਾਰਿਆਂ ਨਾਲ ਸਲਾਹ ਕਰਕੇ ਤੇ ਫਿਰ ਅਗਲਾ ਜਿਹੜਾ ਪ੍ਰੋਗਰਾਮ ਜਿਹੜਾ ਉਹ ਪ੍ਰਸ਼ਾਸਨ ਦੇ ਨੱਕ 'ਚ ਦਮ ਕਰਨ ਵਾਸਤੇ ਔਰ ਇਨਸਾਫ ਲੈਣ ਵਾਸਤੇ ਉਹ ਸਾਰਿਆਂ ਦੀ ਰਾਏ ਨਾਲ ਹੋਊਗਾ।
ਅਗਲਾ
ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰ ਦਿੰਦਾ ਕਿ ਮੈਂ ਇੱਕ ਕਿਸਾਨ ਜਥੇਬੰਦੀਆਂ ਦੇ ਵਿੱਚ ਕੰਮ ਕਰ ਰਿਹਾ।
ਜੀ।
ਤੁਹਾਨੂੰ ਪਤਾ ਕਿ ਅਸੀਂ 13 ਮਹੀਨੇ ਦਿੱਲੀ ਬੈਠੇ ਰਹੇ ਔਰ ਅੱਜ ਵੀ ਸਾਨੂੰ 4 ਮਹੀਨੇ ਤੋਂ ਉੱਤੇ ਸਮਾਂ ਹੋ ਗਿਆ ਇੱਥੇ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਬੈਠੇ।
ਜੀ।
ਅਸੀਂ ਬਿਲਕੁਲ ਲੋਕਤੰਤਰ ਤਰੀਕੇ ਨਾਲ, ਸ਼ਾਂਤਮਈ ਤਰੀਕੇ ਨਾਲ, ਹਾਲਾਂਕਿ ਅਸੀਂ ਆਪਣਾ ਸੁਖਵਿੰਦਰ ਵੀ ਉੱਥੇ ਕਤਲ ਕਰਵਾਇਆ। ਪ੍ਰਿਤਪਾਲ, ਜਿਹਨੂੰ ਕਿ ਹਰਿਆਣਾ ਪੁਲਿਸ ਦੇ ਗੁੰਡੇ ਬੋਰਿਆਂ 'ਚ ਪਾ ਕੇ ਤੇ ਉਹਨੂੰ ਵੱਟਾਂ ਦੇ ਨਾਲ ਕੁੱਟ ਕੇ ਤੇ ਰੋਹਤਕ ਹਸਪਤਾਲ ਦੇ ਵਿੱਚ ਜਿਨ੍ਹਾਂ ਨੇ ਦਾਖਲ ਕਰਾਇਆ, ਔਰ ਉੱਥੋਂ ਦੇ ਰੋਹਤਕ ਹਸਪਤਾਲ ਦੇ ਡਾਕਟਰ, ਡਾਕਟਰ ਨੂੰ ਦੂਸਰਾ ਰੱਬ ਮੰਨਿਆ ਜਾਂਦਾ, ਪਰ ਉਹ ਰੋਹਤਕ ਹਸਪਤਾਲ ਦੇ ਡਾਕਟਰਾਂ ਨੇ 4 ਦਿਨ ਉਹਨੂੰ ਪੀਣ ਤੇ ਘੁੱਟ ਪਾਣੀ ਨਹੀਂ ਦਿੱਤਾ।
ਜੀ।
ਮੈਂ ਹਾਈ ਕੋਰਟ ਦੇ ਰਾਹੀਂ ਵਾਰੰਟ ਅਫਸਰ ਲੈ ਕੇ ਤੇ ਫਿਰ ਉਹਨੂੰ ਜਿਹੜਾ 4 ਦਿਨਾਂ ਬਾਅਦ ਉੱਥੋਂ ਉਹਨੂੰ ਲੈ ਕੇ ਆਉਣਾ ਤੇ ਪੀਜੀਆਈ ਹਸਪਤਾਲ ਜਾ ਕੇ ਦਾਖਲ ਕਰਾਉਣਾ, ਕੋਈ ਨਹੀਂ ਬੋਲਿਆ ਅਜੇ ਤੱਕ। 450 ਤੋਂ ਵੱਧ ਕਿਸਾਨ ਜਿਹੜਾ ਉਹ ਫੱਟੜ ਹੈ, ਦੋਵੇਂ ਦੋਵੇਂ ਅੱਖਾਂ ਚਲੇ ਗਈਆਂ ਨੇ, ਲੱਤਾਂ ਚਲੇ ਗਈਆਂ ਨੇ, ਬਾਹਾਂ ਜਿਹੜੀਆਂ ਨੇ ਉਹ ਬੇਕਾਰ ਹੋ ਗਈਆਂ ਨੇ। ਇੱਕ ਆਦਮੀ ਦੀ ਸਿਰ ਦੀ ਖੋਪੜੀ ਜਿਹੜੀ ਆ ਉਹ ਇੱਥੋਂ ਕੱਢ ਕੇ ਤੇ ਉਹਦੇ ਪੇਟ 'ਚ ਰੱਖੀ ਹੋਈ ਹੈ। ਉਹ ਜਦੋਂ ਠੀਕ ਹੋਏਗਾ ਤੇ ਫੇਰ ਉਹ ਰੱਖੀ ਜਾਣੀ ਆ। ਇੱਥੇ ਕਿਸੇ ਨੂੰ ਦਰਦੀ ਹਮਦਰਦੀ ਨਹੀਂ। ਪਰ ਜਿਹੜੇ ਹਮਦਰਦੀ ਰੱਖਣ ਵਾਲੇ, ਮੈਂ ਇਹ ਵੀ ਕਹਿ ਦੇਵਾਂ ਕਿ ਅਸੀਂ ਅਹਿਸਾਨ ਫਰੋਸ਼ ਨਹੀਂ ਹੈ। ਕੱਲ੍ਹ ਜਿਹੜਾ ਮਮਤਾ ਬੈਨਰਜੀ ਨੇ ਪੰਜਾਂ ਆਦਮੀਆਂ ਦਾ ਡੈਪੂਟੇਸ਼ਨ ਇੱਥੇ ਸਾਡੇ ਕੋਲੇ, ਪੰਜ ਪਾਰਲੀਮੈਂਟ ਦੇ ਮੈਂਬਰ ਜਿਹੜੇ ਨੇ ਉਹ ਸਾਡੇ ਕੋਲ ਆਏ ਨੇ, ਸ਼ੰਭੂ ਬਾਰਡਰ ਤੇ ਵੀ ਆਏ ਨੇ ਤੇ ਉਹ ਖਨੌਰੀ ਬਾਰਡਰ ਤੇ ਵੀ ਆਏ ਨੇ। ਉਹਨਾਂ ਦੇ ਨਾਲ ਕੱਲ੍ਹ ਸਾਡੀ ਗੱਲਬਾਤ ਹੋਈ ਆ ਬੈਠ ਕੇ ਔਰ ਸਾਨੂੰ ਭਰੋਸਾ ਦੇ ਕੇ ਗਏ ਨੇ। ਫਿਰ ਉਹਨੇ ਟੈਲੀਫੋਨ ਤੇ ਵੀ ਜਿਹੜੀ ਆ ਮਮਤਾ ਜੀ ਨੇ ਜਿਹੜੀ ਆ ਉਹ ਟੈਲੀਫੋਨ ਤੇ ਵੀ ਗੱਲ ਜਿਹੜੀ ਆ ਉਹ ਸਾਡੇ ਨਾਲ ਉੱਥੇ ਕੀਤੀ ਆ ਤੇ ਉਹਨੇ ਕਿਹਾ ਕਿ ਮੈਂ ਤੁਹਾਡੇ ਨਾਲ ਆ। ਪਰ ਉਹ ਕਿਉਂ ਆ ਕਿ ਅਸੀਂ ਉੱਥੇ ਦ੍ਰਿੜ ਇਰਾਦੇ ਨਾਲ ਸਿਰ ਰੱਖ ਕੇ ਸ਼ਾਂਤਮਈ ਢੰਗ ਨਾਲ ਉੱਥੇ ਬੈਠੇ ਹਾਂ। ਅੱਜ ਵੀ ਇੱਥੇ ਇਹੋ ਵਿਚਾਰ ਕੀਤੀ ਹੈ ਕਿ ਅਸੀਂ ਇਸ ਸੰਘਰਸ਼ ਨੂੰ ਸ਼ਾਂਤਮਈ ਢੰਗ ਨਾਲ ਔਰ ਇੱਕ ਲੋਕ ਲਹਿਰ ਪੈਦਾ ਕਰਕੇ ਤੇ ਫਿਰ ਇਹਨਾਂ ਦੇ ਨੱਕ 'ਚ, ਪ੍ਰਸ਼ਾਸਨ ਦੇ ਨੱਕ 'ਚ ਦਮ ਦੇ ਦਿਆਂਗੇ ਔਰ ਇਸ ਭਗਵੰਤ ਮਾਨ ਨੂੰ ਵੀ ਦੱਸ ਦਿਆਂਗੇ ਕਿ ਮਾਨਾ, ਤੇਰੇ ਰਾਜ ਦੇ ਵਿੱਚ ਤੂੰ ਕਹਿੰਦਾ ਮੈਂ ਬਦਲੀ ਜਿਹੜੀਆਂ ਬੇਅਦਬੀਆਂ ਹੋਈਆਂ ਨੇ 1 ਮਿੰਟ 'ਚ ਦੋਸ਼ੀਆਂ ਨੂੰ ਲਾਉਂਗਾ। ਉਹ ਕਿਹੜਾ ਦੋਸ਼ੀ ਲੱਭਿਆ ਜੀ ਅੱਜ ਤੱਕ? ਦੱਸ ਤੇ ਸਹੀ ਜ਼ਰਾ। ਆਹ ਤੇਰੇ ਰਾਜ ਦੇ ਵਿੱਚ ਸਭ ਕੁਝ ਹੋ ਰਿਹਾ ਹੈ ਤੇ ਉਲਟਾ ਸਿੰਘਾਂ ਦੇ ਪਰਚੇ ਤੇ ਫਿਰ ਉਹਨਾਂ ਸਿੰਘਾਂ ਨੂੰ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ। ਉਹਨਾਂ ਦੇ ਬੱਚੇ ਵੀ ਘਰਾਂ ਚੋਂ ਬਾਹਰ ਨਿਕਲੇ ਨੇ। ਬੜੇ ਦੁੱਖ ਦੀ ਗੱਲ ਹੈ। ਸੋ ਮੈਂ ਇਹ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਇੱਕ ਵਾਰਨਿੰਗ ਦੇਣਾ ਕਿ ਜਿਨ੍ਹਾਂ ਅਣਪਛਾਤੇ ਸਿੰਘਾਂ ਦੇ ਉੱਤੇ ਪਰਚਾ ਹੋਇਆ, ਇੱਕ ਬੰਦਾ ਤੁਸੀਂ ਜਰਨੈਲ ਸਿੰਘ ਫੜਿਆ, ਜਦੋਂ ਕਿ ਉਹਨੂੰ ਫੜਨਾ ਨਹੀਂ ਬਣਦਾ। ਜਿਹਨੇ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਕੀਤਾ ਹੋਵੇ, ਇੰਨੀ ਵੱਡੀ ਬੇਅਦਬੀ ਕੀਤੀ ਹੋਵੇ ਤੇ ਉਹਦੇ ਗੁੱਸੇ ਵਿੱਚ ਆ ਕੇ ਤੇ ਉੱਥੇ ਭੀੜ ਦੇ ਵਿੱਚੋਂ ਪਤਾ ਨਹੀਂ ਕਿਹਨੇ ਉਹਦੇ ਸੱਟ ਮਾਰੀ ਆ, ਕਿਹਨੇ ਨਹੀਂ ਮਾਰੀ, ਤੇ ਜਰਨੈਲ ਸਿੰਘ ਨੂੰ ਫੜ ਕੇ ਤੇ ਉਹਨੂੰ ਬੰਦ ਕਰਦਾ। ਔਰ ਬਾਕੀ ਜਿਨ੍ਹਾਂ ਤੇ ਅਣਪਛਾਤਿਆਂ ਦੇ ਪਰਚੇ ਆ, 12 ਆਦਮੀ ਹੋਰ ਨੇ। ਤੇ ਪੁਲਿਸ ਉਹਨਾਂ ਦੇ ਘਰਾਂ 'ਚ ਛਾਪੇ ਮਾਰ ਰਹੀ ਆ ਤੇ ਉਹਨਾਂ ਦੇ ਬੱਚੇ ਵੀ ਘਰਾਂ 'ਚ ਨਹੀਂ ਆਏ।
ਜੀ।
ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ। ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਹੋਵੇ ਤੇ ਕੋਈ ਚੱਕਰ ਨਹੀਂ, ਉਹ ਮੈਂਟਲ ਹੈ ਜਿਹੜਾ ਉਹਦਾ ਸੋਧਾ ਲਾ ਦੇ, ਉਹਨਾਂ ਨੂੰ ਫੜ ਕੇ ਤੁਸੀਂ ਅੰਦਰ ਜੇਲ੍ਹਾਂ 'ਚ ਕਰੋ, ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੇ ਉਹ ਮੈਂਟਲ ਹੈ। ਸੋ ਹੁਣ ਅੱਗੇ ਤੇ ਪਹਿਲਾਂ ਕੋਈ ਪਾਰਲੀਮੈਂਟ ਦੇ ਵਿੱਚ ਬੋਲਣ ਵਾਲਾ ਨਹੀਂ ਸੀ ਲੇਕਿਨ ਹੁਣ ਦੋ ਜ਼ਿਲ੍ਹਾ ਫਰੀਦਕੋਟ ਤੇ ਹਲਕਾ ਖਡੂਰ ਸਾਹਿਬ ਨੇ ਦੋ ਪੰਥਕ ਸੋਚ ਦੇ ਬੰਦੇ ਜਿਹੜੇ ਨੇ ਉੱਥੇ ਪਾਰਲੀਮੈਂਟ ਦੇ ਵਿੱਚ ਚੁਣ ਕੇ ਭੇਜ ਦਿੱਤੇ ਨੇ।
ਜੀ,
ਹੁਣ ਪਾਰਲੀਮੈਂਟ ਵਿੱਚ ਗੂੰਜਾਂ ਉੱਠਣਗੀਆਂ ਤੇ ਇੱਥੇ ਵੀ ਉੱਠਣਗੀਆਂ ਔਰ ਸਰਕਾਰ ਦੇ ਤੇ ਪ੍ਰਸ਼ਾਸਨ ਦੇ ਨੱਕ 'ਚ ਦਮ ਦੇ ਦਿਆਂਗੇ। ਹੁਣ ਅਸੀਂ ਚੱਲੇ ਹਾਂ ਗੱਲ ਕਰਨ ਵਾਸਤੇ, ਵੇਖਦੇ ਹਾਂ।
2015 ਦਾ ਜਿਹੜਾ ਬੇਅਦਬੀ ਕਾਂਡ ਹੁੰਦਾ, ਉਹਦੇ ਨਾਂ ਦੇ ਉੱਤੇ ਸਿਆਸਤ ਕਰਕੇ ਕਾਂਗਰਸ ਪਾਰਟੀ ਸਰਕਾਰ ਬਣਾ ਲੈਂਦੀ ਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਵੀ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਰਹਿੰਦੀ ਆ। ਪਰ ਜਿਹੜੇ ਹੁਣੇ ਹਾਲ ਹੀ ਦੇ ਵਿੱਚ ਇਲੈਕਸ਼ਨ ਹੋਏ ਨੇ, ਇਹਨਾਂ ਦੇ ਵਿੱਚ ਕਿਸੇ ਵੀ ਪਾਰਟੀ ਦੇ ਵੱਲੋਂ ਇਨਸਾਫ ਦੀ ਗੱਲ ਤੱਕ ਵੀ ਨਹੀਂ ਕਹੀ ਗਈ, ਕਿਹਾ ਵੀ ਨਹੀਂ ਗਿਆ ਕਿ ਇਨਸਾਫ ਬਹਿਬਲ ਬਰਗਾੜੀ ਦਾ ਜਿਹੜਾ ਰਹਿੰਦਾ ਹੈ ਉਹ ਅਸੀਂ ਲੈ ਕੇ ਦੇਵਾਂਗੇ। ਇਸ ਵਰਤਾਰੇ ਨੂੰ ਕਿੱਦਾਂ ਦੇਖਦੇ ਜੀ?
ਕਿਹੜੇ ਮੂੰਹ ਨਾਲ ਕਿਹੜੇ ਮੂੰਹ ਨਾਲ ਕਹਿੰਦੇ? ਕੈਪਟਨ ਅਮਰਿੰਦਰ ਜਿਹੜਾ ਪਹਿਲਾਂ ਹੱਥ 'ਚ ਗੁਰਬਾਣੀ ਦੇ ਗੁਟਕੇ ਫੜ ਕੇ ਤੇ ਸਹੁੰਆਂ ਖਾਂਦਾ, ਉਹਨੇ ਇਨਸਾਫ ਲਿਆ?
ਜੀ।
ਤੇ ਫਿਰ ਇਹ ਭਗਵੰਤ ਮਾਨ ਵਰਗੇ ਇਹ ਕਹਿੰਦੇ ਸੀ ਅਸੀਂ ਇੰਨੇ ਦਿਨਾਂ 'ਚ ਕਰ ਦਿਆਂਗੇ। ਇਹਨਾਂ ਦਾ ਆਕਾ ਜਿਹੜਾ ਕੇਜਰੀਵਾਲ ਆ, ਉਹ ਵੀ ਇੱਥੇ ਆ ਕੇ ਵਾਅਦਾ ਕਰ ਗਿਆ, ਕਿਸੇ ਨੇ ਲਿਆ? ਅੱਜ ਕਿਹੜੇ ਮੂੰਹ ਨਾਲ ਕਰਦੇ? ਪਰ ਇੱਕ ਗੱਲ ਹੈ, ਹਲਕਾ ਫਰੀਦਕੋਟ ਤੇ ਹਲਕਾ ਖਡੂਰ ਸਾਹਿਬ ਦੇ ਅਣਖੀ ਸਿੱਖਾਂ ਨੇ, ਅਣਖੀ ਵੋਟਰਾਂ ਨੇ, ਮੈਂ ਕੱਲੇ ਸਿੱਖ ਨਹੀਂ ਕਹਾਂਗਾ, ਉੱਥੇ ਸਾਰਿਆਂ ਨੇ ਵੋਟਾਂ ਪਾਈਆਂ ਨੇ। ਸਿੱਖ ਮੇਰੇ ਮੂੰਹੋਂ ਨਿਕਲ ਗਿਆ, ਮੈਂ ਲਫ਼ਜ਼ ਵਾਪਸ ਲੈਂਦਾ ਆਪਣਾ।
ਜੀ ਜੀ।
ਅਣਖੀ ਲੋਕਾਂ ਨੇ, ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਉਹਨਾਂ ਅਣਖੀ ਲੋਕਾਂ ਨੇ ਵੋਟਾਂ ਪਾ ਕੇ ਤੇ ਇਹ ਸਰਕਾਰ ਨੂੰ ਇੱਕ ਦੱਸ ਦਿੱਤਾ ਹੈ। ਸਾਡੇ ਵਾਸਤੇ ਇੱਕ ਆਉਣ ਵਾਲੇ ਸਮੇਂ ਲਈ ਇੱਕ ਇਹ ਚੜ੍ਹਦੀ ਕਲਾ ਦੀ ਗੱਲ ਹੈ ਤੇ ਉਹਨਾਂ ਨੂੰ ਇੱਕ ਸਬਕ ਹੈ। ਅਜੇ ਵੀ ਬੰਦੇ ਦੇ ਪੁੱਤ ਬਣ ਜਾਓ ਰਾਜਨੀਤਿਕ ਲੋਕੋ। ਆਹ ਸੁੱਖਾ ਅਮਲੀ ਜਿਹੜਾ ਕਹਿੰਦਾ ਸੀ, ਅੱਜ ਉਹਦਾ ਮੈਂ ਸਟੇਟਮੈਂਟ ਪੜ੍ਹ ਰਿਹਾ ਹਾਂ, ਕਹਿੰਦਾ ਸੀ ਬੇਸ਼ੱਕ ਹਾਰ ਗਏ ਪਰ ਅਸੀਂ ਪੰਥਕ ਹੀ, ਅਸੀਂ ਕਿਸਾਨਾਂ ਦਾ ਸਾਥ ਨਹੀਂ ਛੱਡਾਂਗੇ, ਅਸੀਂ ਪੰਥਕ ਸੋਚ। ਉਹ ਕਿਹੜੀ ਤੇਰੀ ਪੰਥਕ ਸੋਚ ਹੈ? ਕਿਹੜੇ ਕਿਸਾਨਾਂ ਦੇ ਨਾਲ ਹੈ ਤੂੰ? ਅਜੇ ਵੀ ਢੀਠੋ ਤੁਸੀਂ ਉਸੇ ਗੱਲ ਦੇ ਉੱਤੇ। ਪਰ ਹੁਣ ਪੰਜਾਬ ਦੇ ਲੋਕ ਹੀ ਨਹੀਂ, ਦੁਨੀਆ ਭਰ ਦੇ ਲੋਕ ਤੁਹਾਨੂੰ ਸਮਝ ਚੁੱਕੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇੱਥੇ ਦੇਖਣਾ ਤੁਸੀਂ ਕੌਮ ਦੀ ਚੜ੍ਹਦੀ ਕਲਾ,
ਪੰਜਾਬ ਆਪਦੀ ਨਵੀਂ ਸਿਆਸਤ ਸਿਰਜਣ ਜਾ ਰਿਹਾ ਜੀ।
ਇਹ ਸਭ ਕੁਝ ਇੱਥੇ ਹੋਵੇਗਾ। ਆ ਕਿਸੇ ਨੂੰ ਪਤਾ ਸੀ? ਔਰ ਕਿਸਾਨ ਅੰਦੋਲਨ ਨੇ ਸਮੁੱਚੀਆਂ ਰਾਜਨੀਤਿਕ ਪਾਰਟੀਆਂ ਨੂੰ ਪੜਨੇ ਪਾਤਾ ਔਰ ਉਹਦੀ ਜਿਹੜੀ ਜਾਗਰਤਾ ਹੈ, ਉਹਦੀ ਬਦੌਲਤ ਹੈ ਕਿਸਾਨ ਅੰਦੋਲਨ ਦੀ ਕਿ ਆਹ ਲੋਕ ਜਿਹੜੇ ਨੇ ਆਪ ਮੁਹਾਰੇ, ਔਰ ਸਾਡਾ ਜਿਹੜਾ ਨੌਜਵਾਨ ਆ ਜਿਹਨੂੰ ਬਦਨਾਮ ਕੀਤਾ ਜਾ ਰਿਹਾ, ਇਹ ਸਾਡੇ ਨੌਜਵਾਨ ਹੀ ਜਿਹੜੇ ਨੇ ਹੁਣ ਜਿਹੜੇ ਨੇ ਅੱਗੇ ਆਉਣਗੇ ਤੇ ਨੌਜਵਾਨ ਜਿਹੜੇ ਨੇ ਉਹ ਹਰ ਤਰ੍ਹਾਂ ਦੀ ਜਿਹੜੀ।
ਅਕਾਲੀ ਭਾਜਪਾ ਗੱਠਜੋੜ ਦੀ ਗੱਲ ਤੁਸੀਂ ਕਰ ਰਹੇ ਸੀ, ਬੜੀ ਵੱਡੀ ਪ੍ਰਾਪਤੀ ਕਹਿ ਸਕਦੇ ਹਾਂ। ਆਮ ਤੌਰ ਤੇ ਕਿਹਾ ਜਾਂਦਾ ਵੀ ਕਿਸਾਨਾਂ ਦੀ ਪ੍ਰਾਪਤੀ ਕੀ ਜਿਹੜਾ ਮੋਰਚੇ ਲਾਏ ਜਿਨ੍ਹਾਂ ਨੇ, ਉਹਦੇ ਤੁਸੀਂ ਕੀ ਕਹਿਣਾ ਚਾਹੋਗੇ? ਇੱਥੇ ਕਿਹਾ ਸੀ ਪਹਿਲਾਂ ਤੁਸੀਂ ਉਹਦੇ ਬਾਰੇ ਗੱਲ।
ਦੇਖੋ, ਬੇਨਤੀ ਹੈ ਤੁਹਾਡੇ ਸਾਹਮਣੇ, ਗਿਣਤੀ ਕਰਾਉਣ ਦੀ ਲੋੜ ਨਹੀਂ। ਜੇਕਰ ਕਿਸਾਨ ਮੋਰਚਾ ਨਾ ਚੱਲਦਾ ਹੁੰਦਾ ਤੇ ਇਹ ਜਿਹੜੇ ਆਪਣੇ ਆਪ ਨੂੰ, ਮੈਂ ਤਾਂ ਉਹਨਾਂ ਨੂੰ ਅਕਾਲੀ ਨਹੀਂ ਮੰਨਦਾ, ਮੈਂ ਤਾਂ ਕਾਲੀਏ ਕਹਿੰਦਾ ਤੇ ਸਿੱਧੇ ਲਫ਼ਜ਼ਾਂ 'ਚ ਸੁੱਖਾ ਅਮਲੀ ਕਹਿੰਦਾ ਵੀ ਇਸ ਗਰੁੱਪ ਦਾ ਸਮਝੌਤਾ ਬੀਜੇਪੀ ਨਾਲ ਹੋਣਾ ਸੀ, ਪਰ ਜਦੋਂ ਵੇਖਿਆ ਕਿ ਕਿਸਾਨ ਅੰਦੋਲਨ ਚੱਲ ਰਿਹਾ ਤੇ ਕਿਸਾਨ ਅੰਦੋਲਨ ਤੋਂ ਡਰਦਿਆਂ ਇਹਨਾਂ ਨੇ ਸਮਝੌਤਾ ਨਹੀਂ ਕੀਤਾ ਵੀ ਛਿੱਤਰ ਸਾਨੂੰ ਵੀ ਪੈ।
ਬਸ ਇੱਕ ਮਿੰਟ, ਇੱਕ ਮਿੰਟ।
ਤੇ ਉਸ ਕਿਸਾਨ ਅੰਦੋਲਨ ਦੀ ਬਦੌਲਤ ਇਹਨਾਂ ਦਾ ਸਮਝੌਤਾ ਨਹੀਂ ਹੋਇਆ ਔਰ ਕਿਸਾਨ ਅੰਦੋਲਨ ਦੀ ਬਦੌਲਤ ਪੰਜਾਬ 'ਚ ਇੱਕ ਵੀ ਸੀਟ ਨਹੀਂ, ਉਹ ਆਪਣਾ ਖਾਤਾ ਨਹੀਂ ਖੋਲ ਸਕੀ। ਕਿਸਾਨ ਅੰਦੋਲਨ ਦੀ ਬਦੌਲਤ ਰਾਜਸਥਾਨ, ਯੂਪੀ ਤੇ ਹਰਿਆਣੇ ਦੇ ਵਿੱਚੋਂ ਵੀ ਪਿਛਲੀ ਵਾਰੀ ਉਹਨਾਂ ਦੀਆਂ 10 ਦੀਆਂ 10 ਸੀ, ਐਤਕੀ ਵੀ ਕੁਝ ਬੰਦਿਆਂ ਦੀਆਂ ਗਲਤੀਆਂ ਕਰਕੇ ਹੋਈਆਂ ਨੇ, ਜਿਸ ਤਰ੍ਹਾਂ ਕਿ ਬਾਕੀ ਤਰ੍ਹਾਂ ਦੀਆਂ ਜਿਹੜੀਆਂ ਅੱਜ ਉਹ ਕਹਿੰਦਾ ਸੀ 400 ਤੋਂ ਪਾਰ, ਉਹ 272 ਵੀ ਲੈ ਸਕੇ। ਪਹਿਲਾਂ 300 ਤੋਂ ਉੱਤੇ ਸੀ ਤੇ ਐਤਕੀ 240 ਆ ਤੇ ਹੁਣ ਲੜ ਖੜਾ ਰਿਹਾ ਆ। ਹੁਣ ਵੀ ਤੁਸੀਂ ਖਬਰਾਂ ਵੇਖ ਰਹੇ ਜੇ ਵੀ ਸਪੀਕਰ ਦੀ ਚੋਣ ਤੇ ਕੀ ਹੁੰਦਾ। ਸੋ ਇਹ ਕਿਸਾਨ ਅੰਦੋਲਨ ਦੀ ਬਦੌਲਤ ਹੈ।
ਇੱਕ ਲਾਸਟ ਸਵਾਲ ਹੈ ਜੀ, ਰਵਨੀਤ ਬਿੱਟੂ ਕਹਿੰਦਾ ਮੈਂ ਕਿਸਾਨਾਂ ਦੇ ਔਰ ਸਿੱਖਾਂ ਦੇ ਬੰਦੀ ਸਿੰਘਾਂ ਤੱਕ ਦੇ ਮਸਲੇ ਹੱਲ ਕਰਵਾਉਣ ਦੇ ਲਈ ਤਿਆਰ ਹੈਗਾ।
ਮੰਤਰੀ ਵੀ ਬਣਾਤਾ
ਲੱਗਦਾ ਹੈ ਕਿ ਅਜਿਹਾ ਹੋਊਗਾ?
ਇਹ ਕਿਹੜੇ ਖਾਨਦਾਨ ਚੋਂ ਆ? ਚਲੋ ਉਹਨੇ ਕਿਹਾ, ਵੈਸੇ ਤਾਂ ਮੈਂ ਇਹ ਸਮਝਦਾ ਹੈ ਕਿ ਜਿੱਦਣ ਉਹਦੇ ਇਲੈਕਸ਼ਨਾਂ ਦੇ ਵਿੱਚ ਅਮਿਤ ਸ਼ਾਹ ਇੱਥੇ ਆਇਆ ਸੀ ਤੇ ਉਹਨੇ ਉਹਦੇ ਮੋਢੇ ਤੇ ਹੱਥ ਰੱਖ ਕੇ ਕਹਿੰਦਾ ਸੀ ਕਿ ਮੇਰੇ ਕੋਲੇ ਸਿੱਖ ਜਥੇਬੰਦੀਆਂ ਗਈਆਂ ਸੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਤੇ ਮੈਂ ਜਵਾਬ ਦਿੱਤਾ ਸੀ ਕਿ ਇਹਦੇ ਜਿਹੜੇ ਮਤਲਬ ਕਿ ਕਾਤਲ ਨੇ ਜਿਹੜੇ, ਉਹਨਾਂ ਨੂੰ ਅਸੀਂ ਕਿਵੇਂ ਰਿਹਾ ਕਰ ਦਾਂਗੇ। ਹੁਣ ਕੀ ਅੱਜ ਉਹਨਾਂ ਦੀ ਸੋਚ ਬਦਲ ਜੂਗੀ? ਤੇ ਜੇ ਬਦਲਦੀ ਆ ਤੇ ਫਿਰ ਲੋਕਾਂ ਦੀ ਜਮਾਤ ਨੂੰ ਵੇਖ ਕੇ ਇੱਕ ਹਾਰੇ ਹੋਏ ਬੰਦੇ ਨੂੰ ਉਹ ਮੰਤਰੀ ਬਣਾਉਂਦਾ, ਹੁਣ ਇਹਦੇ ਪਿੱਛੇ ਮਨਸਾ ਕੀ ਆ? ਮੈਂ ਤੇ ਇਹ ਸਮਝਦਾ ਕਿ ਇਹਨੂੰ ਇੱਕ ਸਾਜ਼ਿਸ਼ ਦੇ ਤਹਿਤ ਮੰਤਰੀ ਬਣਾਇਆ ਗਿਆ ਕਿ ਇਹਨੂੰ ਸਾਡੀ ਕੌਮ ਦਾ ਘਾਣ ਕਰਾਉਣ ਵਾਸਤੇ। ਇਹਦੇ ਪੋਤਰਾ ਕਿਹਦਾ? ਬਿੰਤੇ ਦਾ ਨਾ, ਜਿਹਨੂੰ ਬੁੱਚੜ ਕਹਿੰਦੇ ਆ, ਉਹਦਾ ਹੀ ਪੋਤਰਾ ਨਾ। ਹੁਣ ਵੇਖਦੇ ਆ ਵੀ ਇਹਦਾ ਸੁਭਾਅ ਜਾਂ ਇਹਦੀ ਸੋਚ ਬਦਲਦੀ ਆ ਕਿ ਜਾਂ ਉਸੇ ਸੋਚ ਤੇ ਚੱਲ ਕੇ ਕੌਮ ਦਾ ਫਿਰ ਘਾਣ ਆਪਣੇ ਦਾਦੇ ਤਰ੍ਹਾਂ ਕਰਦਾ, ਇਹ ਸਮਾਂ ਦੱਸੇਗਾ।
ਧੰਨਵਾਦ।